ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਦੇ ਇਸ ਪੇਜ ਨਾਲ ਜੁੜੇ ਮੇਰੇ ਸਾਰੇ ਹੀ ਤਮਾਮ ਫਾਲੋਅਰਜ਼ ਨੂੰ, ਪਿਆਰ ਕਰਨ ਵਾਲੇ ਸਾਥੀਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਅੱਜ ਦਾ ਜਿਹੜਾ ਲਾਈਵ ਸੈਸ਼ਨ ਹੈ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕਰ ਸਕਾਂ, ਜਿਹੜਾ ਜਿਹੜਾ ਵੀ ਸਾਥੀ ਜੁੜੂਗਾ ਉਹ ਕਿਰਪਾ ਕਰਕੇ ਮੈਨੂੰ ਇਹ ਜ਼ਰੂਰ ਦੱਸ ਦੇ ਕਿ ਆਵਾਜ਼ ਆ ਰਹੀ ਹੈ, ਗੱਲਬਾਤ ਤੁਹਾਡੇ ਨਾਲ ਸਹੀ ਸੁਣਾਈ ਦੇ ਰਹੀ ਹੈ। ਦੂਸਰਾ, ਅੱਜ ਦਾ ਜਿਹੜਾ ਵਿਸ਼ਾ ਹੈਗਾ ਗੱਲਬਾਤ ਕਰਨ ਦਾ ਆਪਣਾ, ਉਹ ਬਹੁਤ ਹੀ ਮਤਲਬ ਮੇਰੇ ਸਮਾਜ ਦੇ ਨਾਲ ਰਿਲੇਟਡ ਕੰਮ ਆਉਣ ਵਾਲਾ ਵਿਸ਼ਾ ਹੈਗਾ। ਪਰ ਸਾਥੀਓ, ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਆਪਾਂ ਕੁਝ ਸਾਥੀ ਜੁੜ ਜਾਈਏ, ਆਪਾਂ ਫਿਰ ਜੁੜ ਕੇ ਜਿਹੜੀ ਹੈਗੀ ਹੈ ਗੱਲਬਾਤ ਕਰੀਏ। ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਦੇ ਸਮੂਹ ਪਰਿਵਾਰ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਹਰਵਿੰਦਰ ਸਿੰਘ ਅਟਵਾਲ ਬਠਿੰਡਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ ਸਾਥੀਓ ਬਹੁਤ ਦਿਨ ਤੋਂ ਜਿਹੜਾ ਹੈਗਾ ਅਲੱਗ-ਅਲੱਗ ਇਸ ਪੇਜ ਦੇ ਉੱਪਰ ਵੀਡੀਓ ਪੈ ਰਹੀਆਂ ਸੀਗੀਆਂ। ਮੈਂ ਪਿਛਲੀ ਵਾਰ ਵੀ ਸ਼ਾਇਦ ਇੱਕ ਲਾਈਵ ਕੀਤਾ, ਜਿਸ ਲਾਈਵ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੇ ਉਹ ਸਾਡੇ ਡਰਾਈਵਰ ਸਾਥੀ ਸੀ, ਉਹ ਕਿਸੇ ਧਨਾਢ ਬੰਦੇ ਵੱਲੋਂ ਜਿਹੜਾ ਸੀਗਾ ਉਹਨਾਂ ਨਾਲ ਜ਼ਬਰਦਸਤੀ ਪੈਂਹਠ ਹਜ਼ਾਰ ਪਿੱਛੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰ ਸਾਥੀਓ, ਤੁਸੀਂ thanks ਕਰਦਾ ਮੈਂ ਤੁਹਾਡਾ ਕਿ ਤੁਸੀਂ ਉਸ ਪਰਿਵਾਰ ਦੀ ਮਦਦ ਵਾਸਤੇ ਵੀਡੀਓ ਨੂੰ ਸ਼ੇਅਰ ਕੀਤਾ ਔਰ ਉਹਨਾਂ ਦੇ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਇਨਸਾਫ ਮਿਲਿਆ, ਉਹਨਾਂ ਨੂੰ ਨੌਕਰੀ ਮਿਲ ਗਈ। ਤਾਂ ਅੱਜ ਆਪਾਂ ਇੱਕ ਹੋਰ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਜੁੜੇ ਹਾਂ। ਦੋਸਤੋ, ਬਹੁਤ ਸਾਰੇ ਨੈਗੇਟਿਵ ਲੋਕ ਅਲੱਗ-ਅਲੱਗ ਗੰਦੇ ਗਲਤ ਕਮੈਂਟ ਕਰਕੇ ਸਾਡਾ ਮਨੋਬਲ ਤੋੜਨਾ ਚਾਹੁੰਦੇ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਪਿਛਲੇ ਪੰਦਰਾਂ ਤੋਂ ਵੀਹ ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਸਾਨੂੰ ਕੋਈ ਬਹੁਤੀ ਪਰਵਾਹ ਨਹੀਂ ਹੈਗੀ, ਅਸੀਂ ਬਹੁਤਾ ਨਹੀਂ ਸੋਚਦੇ। ਪਰ ਹਾਂ, ਮਨ ਨੂੰ ਠੇਸ ਪਹੁੰਚਦੀ ਹੈ ਕਿ ਕੁਝ ਧਨਾਢ ਲੋਕ, ਕੁਝ ਘੜੰਮ ਚੌਧਰੀ, ਜਿਹੜੇ ਘੜੰਮ ਚੌਧਰੀ ਜਿਨ੍ਹਾਂ ਨੂੰ ਮੈਂ ਕਹਿ ਸਕਦਾ ਕਿ ਉਹਨਾਂ ਦੇ ਪਾਲਣ ਪੋਸ਼ਣ ਦੇ ਅੰਦਰ ਹੀ ਉਹਨਾਂ ਦੇ ਮਾਂ-ਬਾਪ ਨੇ, ਉਹਨਾਂ ਦੇ ਜਿਹੜਾ ਉਹ ਜਿਸ ਮਾਹੌਲ ਦੇ ਵਿੱਚ ਰਹੇ ਆ, ਉਹਨਾਂ ਨੇ ਹੀ ਉਹਨਾਂ ਨੂੰ ਉਹਨਾਂ ਦੇ ਦਿਮਾਗ ਦੇ ਅੰਦਰ ਗੰਦਗੀ ਭਰੀ ਹੋਈ ਹੈ। ਮੈਂ ਪਰਸੋਂ ਇੱਕ ਪੋਸਟ ਪਾਈ ਕਿ ਅਸੀਂ ਭਾਈ ਜਿਹੜਾ ਹੈਗਾ ਇਕੱਠੇ ਹੋਣ ਵਾਸਤੇ ਇੱਕ WhatsApp group ਬਣਾ ਰਹੇ ਹਾਂ। ਤੁਸੀਂ ਮੈਨੂੰ ਜਿੱਥੋਂ ਜਿੱਥੋਂ ਜੁੜੇ ਹੋ, ਮੈਨੂੰ ਆਪਣਾ ਨਾਮ, ਆਪਣਾ ਐਡਰੈਸ, ਆਪਣਾ ਮੋਬਾਈਲ ਨੰਬਰ ਦਿਓ। ਇੱਕ ਦੋ ਸਾਥੀਆਂ ਨੇ ਪੁੱਛਿਆ ਕਿ ਭਾਈ ਜਿਹੜਾ ਹੈਗਾ ਇਹ ਠੱਗ ਨੇ, ਇਹ ਜਦੋਂ ਕੋਈ ਕਹਿੰਦੇ ਪਿੰਡ ਦੇ ਵਿੱਚ ਕੁਝ ਹੁੰਦਾ ਹੈ ਤਾਂ ਉਦੋਂ ਸਿਰਫ ਪਿੰਡ ਦੀ ਪੰਚਾਇਤ, ਪਿੰਡ ਦੇ ਮੋਹਤਬਰ ਬੰਦੇ ਜਾਂ ਤੁਹਾਡੇ ਰਿਸ਼ਤੇਦਾਰ ਹੀ ਕੰਮ ਆਉਂਦੇ ਆ। ਅੱਜ ਮੈਂ ਉਸ ਗੱਲ ਦਾ ਜਵਾਬ ਦੇਣ ਵਾਸਤੇ ਤੁਹਾਡੇ ਨਾਲ ਜੁੜਿਆ। ਦੋਸਤੋ, ਸ਼ਾਇਦ ਤੁਹਾਡੇ ਚੋਂ ਬਹੁਤ ਸਾਰੇ ਦੋਸਤਾਂ ਨੂੰ ਪਤਾ ਹੋਵੇ ਜਿਹੜੇ ਮੇਰੇ ਨਾਲ ਪੁਰਾਣੇ ਜੁੜੇ ਹੋਏ ਆ, ਜਾਂ ਫਿਰ ਨਹੀਂ ਪਤਾ ਤਾਂ ਮੈਂ ਤੁਹਾਡੇ ਨਾਲ ਉਹ ਗੱਲ ਅੱਜ ਸ਼ੇਅਰ ਕਰਨ ਲੱਗਿਆ, ਤੁਹਾਨੂੰ ਦੱਸਣ ਲੱਗਿਆ। ਮੈਂ ਕੋਈ ਫੇਸਬੁੱਕ ਵਾਲਾ ਲੀਡਰ ਨਹੀਂ ਆ, ਮੈਂ ਗਰਾਊਂਡ ਤੇ ਲੜਾਈ ਲੜਨ ਵਾਲਾ ਤੁਹਾਡਾ ਭਰਾ ਹੈਗਾ। ਮੈਂ ਆਪਣੇ ਆਪ ਨੂੰ ਲੀਡਰ ਵੀ ਨਹੀਂ ਕਹਾਉਂਦਾ। ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਜਿੱਥੇ ਵੀ ਕੋਈ ਕਿਸੇ ਗਰੀਬ ਦੇ ਨਾਲ ਕਿਤੇ ਵੀ ਧੱਕਾ ਹੁੰਦਾ ਤਾਂ ਉੱਥੇ ਜਾ ਕੇ ਉਹਦੀ ਮਦਦ ਜ਼ਰੂਰ ਕੀਤੀ ਜਾਵੇ। ਇਹਦੇ ਲੜੀ ਦੇ ਤਹਿਤ ਦੋਸਤੋ, ਬਹੁਤ ਸਾਰੇ ਦੋਸਤ ਕਹਿੰਦੇ ਸੀ ਵੀ ਤੁਸੀਂ ਕਿਹੜੇ ਕਿਹੜੇ ਕੰਮ ਕੀਤੇ ਆ, ਸਾਨੂੰ ਚਾਨਣਾ ਪਾਓ। ਵੈਸੇ ਮੈਨੂੰ ਸਰਟੀਫਿਕੇਟ ਦੇਣ ਦੀ ਜਾਂ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਮੇਰਾ ਆਤਮਿਕ ਤੌਰ ਤੇ ਮੈਨੂੰ ਤਸੱਲੀ ਹੈਗੀ ਹੈ ਕਿ ਮੈਂ ਬੇਸ਼ੱਕ ਪੇਸ਼ੇ ਤੋਂ ਡਾਕਟਰ ਹਾਂ, ਪਰ ਮੈਨੂੰ ਕਹਿੰਦੇ ਨਾ ਜਿਹਨੂੰ ਪਸੀਨਾ ਨਹੀਂ ਆਇਆ ਉਹਨੂੰ ਪਸੀਨੇ ਦੀ ਸਮੈਲ ਨਹੀਂ ਪਤਾ। ਤਾਂ ਸਾਥੀਓ, ਮੈਂ ਗਰੀਬੀ ਦੇਖੀ ਹੈ, ਮੈਂ ਮਜ਼ਦੂਰੀ ਕੀਤੀ ਹੈ, ਮੈਨੂੰ ਮਜ਼ਦੂਰ ਦੀ ਤਕਲੀਫ ਕੀ ਹੈਗੀ ਹੈ, ਮਜ਼ਦੂਰ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਸਾਰੀਆਂ ਚੀਜ਼ਾਂ ਮੈਨੇ ਪਿੰਡੇ ਤੇ ਹੰਢੀਆਂ ਹੋਈਆਂ ਨੇ। ਮੈਨੂੰ ਇਸ ਕਰਕੇ ਦੁੱਖ ਹੈਗਾ। ਇਸੇ ਕਰਕੇ ਸਾਨੂੰ ਇਹ ਜਿਹੜੀ ਜਥੇਬੰਦੀ ਹੈ ਜਾਂ ਇਹ ਪੇਜ ਹੈਗਾ ਜਾਂ ਇਹ ਚੈਨਲ ਹੈਗਾ, ਸਾਨੂੰ ਬਣਾਉਣਾ ਪਿਆ। ਦੋਸਤੋ, ਪਥਰਾਲਾ ਪਿੰਡ ਹੈ ਡੱਬਵਾਲੀ ਦੇ ਨੇੜੇ।
ਦੋ ਹਜ਼ਾਰ ਬਾਈ ਦੀ ਗੱਲ ਹੈਗੀ ਹੈ ਇਹ, ਤੇਈ ਦੀ, ਸੌਰੀ, ਤੇਈ ਦੀ ਗੱਲ ਹੈਗੀ ਹੈ। ਤਾਂ ਇੱਕ ਧਨਾਢ ਲੋਕਾਂ ਵੱਲੋਂ, ਕੁਛ ਘੜੰਮ ਚੌਧਰੀਆਂ ਵੱਲੋਂ ਸਾਡਾ ਇੱਕ ਮਜ਼੍ਹਬੀ ਸਿੱਖਾਂ ਦਾ ਮੁੰਡਾ ਦੇ ਨਾਲ ਇੰਨੀ ਕੁ ਗੰਦੀ ਕਰਤੂਤ ਦੇ ਨਾਲ ਉਹ ਮਾਰਿਆ, ਉਹਦਾ ਕਤਲ ਕਰ ਦਿੱਤਾ ਗਿਆ ਔਰ ਪਿੰਡ ਦੇ ਵਿੱਚ ਇਹ ਹੋਕਾ ਦਵਾ ਦਿੱਤਾ ਗਿਆ ਕਿ ਕੋਈ ਵੀ ਜਥੇਬੰਦੀ, ਕੋਈ ਬੰਦਾ ਇਹਨਾਂ ਦੀ ਜਿਹੜਾ ਵੀ ਮਦਦ ਕਰਨ ਆਏਗਾ, ਅਸੀਂ ਉਹਨਾਂ ਨਾਲ ਵੀ ਇਹੀ ਹਸ਼ਰ ਕਰਾਂਗੇ। ਪਰ ਦੋਸਤੋ, ਮੈਨੂੰ ਕਿਸੇ ਦਾ ਮੈਸੇਜ ਆਇਆ ਕਿ ਜਥੇਬੰਦੀ ਬਣਾਉਣ ਦਾ ਤਾਂ ਫਾਇਦਾ ਜੇ ਇੱਥੇ ਜਾ ਕੇ ਤੁਸੀਂ ਲੜਾਈ ਲੜੋ। ਤਾਂ ਦੋਸਤੋ, ਕੱਲਾ ਮੈਂ ਇਨਸਾਨ ਸੀਗਾ ਜਿਹੜਾ ਉੱਥੇ ਗਿਆ। ਮੇਰੇ ਨਾਲ ਮੇਰਾ ਇੱਕ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਗਾ। ਅਸੀਂ ਗਏ। ਉਸ ਟਾਈਮ ਤੇ ਮੇਰੇ ਕੋਲੇ ਗੱਡੀ ਵੀ ਨਹੀਂ ਹੁੰਦੀ ਸੀ। ਮੈਂ ਮੋਟਰਸਾਈਕਲ ਤੇ ਮੀਂਹ ਦੇ ਵਿੱਚ ਗਿਆ ਔਰ ਜਾ ਕੇ ਉਸ ਪਰਿਵਾਰ ਦੀ ਮਦਦ ਕੀਤੀ। ਵੀਡੀਓ ਇਸ ਪੇਜ ਤੇ ਪਈ ਹੈ। ਔਰ ਫਿਰ ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ, ਚਾਹੇ ਉਹ ਆਲ ਇੰਡੀਆ ਮਜ਼੍ਹਬੀ ਸਿੱਖ ਹੈ, ਚਾਹੇ ਭਗਵੰਤ ਸਿੰਘ ਸਮਾਊ ਜੀ ਹੈ, ਕਿਰਨਜੀਤ ਗਹਿਰੀ ਜੀ ਹੈ, ਰੰਗਰੇਟਾ ਸਾਹਿਬ ਹੈ, ਅਸੀਂ ਸਾਰੇ ਜਣਿਆਂ ਨੇ ਇਕੱਠੇ ਹੋ ਕੇ, ਜਿੰਨੇ ਅਸੀਂ ਐਸਸੀ ਲੀਡਰ ਸੀਗੇ, ਇਕੱਠੇ ਹੋ ਕੇ ਉਸ ਬੱਚੇ ਨੂੰ ਇਨਸਾਫ ਦਿਵਾਇਆ। ਇਹ ਗੱਲ ਮੈਨੂੰ ਕਿਉਂ ਸੁਣਾਉਣੀ ਪਈ? ਕਿਉਂਕਿ ਦੋਸਤੋ, ਮੈਨੂੰ ਤੁਹਾਡੇ ਨੰਬਰ ਕੋਈ ਮੈਨੂੰ ਆਪਣੇ ਪਰਸਨਲ ਮੈਟਰ ਵਾਸਤੇ ਨਹੀਂ ਚਾਹੀਦੇ। ਅਗਰ ਮੈਨੂੰ ਪਰਸਨਲ ਮੈਟਰ ਹੋਊਗਾ ਤਾਂ ਮੈਂ ਲਾਈਵ ਤੁਹਾਡੇ ਨਾਲ ਗੱਲਬਾਤ ਕਰ ਲੂੰਗਾ ਕਿ ਭਾਈ ਮੈਨੂੰ ਪਰਸਨਲ ਆਹ ਚਾਹੀਦਾ। ਪਰ ਮੈਂ ਤਾਂ ਦੋ ਹਜ਼ਾਰ ਸਤਾਈ ਦਾ ਸਾਡਾ ਇਲੈਕਸ਼ਨ ਆ ਰਿਹਾ ਹੈ। ਪਹਿਲਾਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਆ ਭੈੜੇ ਲੋਕਾਂ, ਜਿਹੜੇ ਲੋਕ ਪੈਂਚਰ ਪੈਂਚਰ ਵਾਲੇ ਲੋਕ, ਸਾਡੇ ਮੁੱਖ ਮੰਤਰੀ ਸਾਹਿਬ ਬਾਕੀ ਤਾਂ ਸਾਰੇ ਕੰਮ ਕਰ ਲਏ ਉਹਨਾਂ ਨੇ, ਸਾਡੀ ਨਰੇਗਾ ਦੀ ਦਿਹਾੜੀ ਵੀ ਵਧਾਤੀ, ਸਾਡਾ ਆਟਾ ਦਾਲ ਸਕੀਮ ਵੀ ਬੜੀ ਤਕੜੀ ਦਿੱਤੀ ਸਾਨੂੰ, ਸਾਡੇ ਬੱਚਿਆਂ ਦੇ ਸਕਾਲਰਸ਼ਿਪ ਵੀ ਦਿੱਤੇ, ਤੇ ਹੁਣ ਰਹਿ ਗਿਆ ਪੈਂਚਰ ਲਾਉਣ ਸਿਖਾਉਣ ਲੱਗ ਗਏ ਸਾਨੂੰ। ਪਹਿਲਾਂ ਬਾਹਰੋਂ ਅੰਗਰੇਜ਼ ਆਉਂਦੇ ਸੀ ਕੰਮ ਕਰਨ, ਠੀਕ ਹੈ, ਹੁਣ ਕਹਿੰਦੇ ਜੀ ਪੈਂਚਰ ਲਾਉਣਾ ਹੋਵੇ ਤਾਂ ਕੰਨ ਦੇ ਨਾਲ ਹਵਾ ਚੈੱਕ ਕਰ ਲਓ ਤੇ ਫਿਰ ਪੈਂਚਰ ਲਾ ਲਓ। ਆਹ ਗੱਲਾਂ ਸਾਡਾ ਜਿਹੜਾ ਹੈਗਾ ਮੁੱਖ ਮੰਤਰੀ ਕਰ ਰਿਹਾ। ਕਿਸਾਨਾਂ ਨੇ, ਜਿਹੜੇ ਕਿਸਾਨ ਵਾਲੇ ਹਿਤੈਸ਼ੀ ਕਰਦੇ ਸੀ, ਕੋਈ ਕਾਂਗਰਸ ਚੋਂ, ਕੋਈ ਅਕਾਲੀ ਦਲ ਚੋਂ ਜਾ ਕੇ ਉੱਥੇ ਐਮਐਲਏ ਬਣਿਆ ਸੀ, ਤੇ ਅੱਜ ਉਹ ਲੈਂਡ ਪੂਲਿੰਗ ਜਿਹੜਾ ਸੀਲ ਐਕਟ ਹੈਗਾ, ਉਹ ਉਹਦੇ ਆਧਾਰ ਉਹਨਾਂ ਨੇ ਜੱਟਾਂ ਦੀਆਂ ਜ਼ਮੀਨਾਂ ਵੀ ਦੱਬਣੀਆਂ ਸ਼ੁਰੂ ਕਰਤੀਆਂ। ਮੈਂ ਤਾਂ ਕਹਿਣਾ ਹੋਣਾ ਵੀ ਚਾਹੀਦਾ ਸੀ। ਇਹ ਵੀ ਥੋੜਾ ਜਿਹਾ ਜ਼ਿਆਦਾ ਹੀ ਮਤਲਬ ਹਰ ਚੀਜ਼ ਨੂੰ ਓਵਰਟੇਕ ਕਰਨਾ ਸਟਾਰਟ ਕਰ ਗਏ ਸੀਗੇ। ਪਰ ਮੈਂ ਕੋਈ ਉਹਦੇ ਹੱਕ 'ਚ ਨਹੀਂ ਹੈਗਾ, ਮੈਂ ਵਿਰੋਧ ਕਰਦਾ, ਕਿਉਂਕਿ ਅਸੀਂ ਵੀ ਕਣਕ ਖਾਣੀ ਹੈ, ਅਸੀਂ ਵੀ ਪੰਜਾਬ 'ਚ ਰਹਿੰਦੇ ਹਾਂ। ਪਰ ਦੋਸਤੋ, ਅਸੀਂ ਸਿਰਫ ਜਿਹੜੀ ਇਹ ਜਥੇਬੰਦੀ ਬਣਾਈ ਹੈ ਜਾਂ ਜਿਹੜਾ ਅਸੀਂ ਕੋਈ WhatsApp group ਬਣਾਉਣਾ ਹੈ, ਉਹਦੇ ਅੰਦਰ ਅਸੀਂ ਆਪਣਾ ਏਕੇ ਦਾ ਸਬੂਤ ਦੇ ਕੇ ਜਿਹੜੇ ਸਾਡੀਆਂ ਸਮੱਸਿਆਵਾਂ ਸਾਡੇ ਵੀਰਾਂ ਨੂੰ, ਭੈਣਾਂ ਨੂੰ। ਹੁਣ ਇੱਕ ਮੇਰੇ ਭਰਾ ਜੱਗਾ ਬਗਰਾੜੀ ਹੈ, ਉਹਦਾ ਇੱਕ ਪੇਜ ਚੱਲਦਾ, ਉਹਦੇ ਤੇ ਉਹਨੇ ਇੱਕ ਵੀਡੀਓ ਪਾਈ, ਸਾਡੀ ਇੱਕ ਭੈਣ ਦੇ ਨਾਲ ਬਹੁਤ ਧੱਕਾ ਹੋਇਆ।
ਚਲੋ ਮੈਨੂੰ ਉਹਦਾ ਨੰਬਰ ਮਿਲਿਆ, ਮੈਂ ਉਹਦੇ ਨਾਲ ਗੱਲ ਕੀਤੀ, ਉਸ ਭੈਣ ਦਾ ਮਸਲਾ ਜਿਹੜਾ ਸੀ ਉਹ ਹੱਲ ਹੋ ਗਿਆ। ਹੁਣ ਤੁਸੀਂ ਦੱਸੋ ਵੀ ਜੇ ਅਸੀਂ ਆਪ ਦੇ ਵਿੱਚ ਆਪ ਦਾ ਏਕਾ ਨਹੀਂ ਦਿਖਾਵਾਂਗੇ ਤਾਂ ਫਿਰ ਇਹਨਾਂ ਚਾਚਿਆਂ ਕੋਲ ਤਾਂ ਜਾਣਾ ਹੀ ਪਊਗਾ। ਤੇ ਚਾਚਿਆਂ ਦਾ ਹਾਲ ਤੁਹਾਨੂੰ ਪਤਾ ਹੈ ਕਿ ਚਾਚੇ ਸਾਡੇ ਨਾਲ ਕਰਦੇ ਕੀ ਹੈ। ਪਹਿਲਾਂ ਸਾਡੇ ਪਰਿਵਾਰ ਨੂੰ ਕਹਿਣਗੇ ਜੀ ਗੋਹਾ ਸੁੱਟੋ, ਫਿਰ ਸਾਡੇ ਪਰਿਵਾਰ ਨੂੰ ਕਹਿਣਗੇ ਜੀ ਪੱਠੇ ਵੱਢ ਲਿਓ, ਫਿਰ ਕਿਤੇ ਜਾ ਕੇ ਇਹ ਸਾਡੇ ਨਾਲ ਥਾਣੇ 'ਚ ਜਾਂਦੇ ਆ। ਯਾਰ ਜਿੰਨਾ ਲੋਕਾਂ ਦੇ ਫਿਤਰਤ ਦੇ ਵਿੱਚ ਗੁਲਾਮੀ ਕਰਾਉਣਾ ਹੈਗਾ, ਉਹ ਕਿੱਥੋਂ ਚਾਹਣਗੇ ਕਿ ਇਹ ਬੰਦੇ ਯਾਰ ਅਵੇਅਰ ਹੋ ਜਾਣ ਜਾਂ ਇਹਨਾਂ ਦੇ ਬੰਦੇ ਇਹਨਾਂ ਦੀ ਅਗਵਾਈ ਕਰਨ। ਸੋ ਮੇਰਾ ਭਰਾ ਮੇਰਿਓ, ਇਸ ਪੇਜ ਨੂੰ ਚਲਾਉਣ ਦਾ ਮਕਸਦ ਇੱਕੋ ਹੀ ਹੈਗਾ ਕਿ ਜਿੱਥੇ ਵੀ ਕਿਸੇ ਮੈਂ ਕਿਸੇ ਮੈਂ ਫਿਰ ਕਹਿ ਰਿਹਾ, ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਦੀ ਜਿਹੜੀ ਲੜਾਈ ਹੈਗੀ ਹੈ, ਉਹ ਕਿਸੇ ਜਾਤ, ਧਰਮ, ਵਿਸ਼ੇਸ਼ ਨਸਲ ਦੇ ਵਿਅਕਤੀ ਦੇ ਖਿਲਾਫ ਨਹੀਂ ਹੈਗੀ। ਮੇਰੀ ਲੜਾਈ ਕੋਈ ਵੀ ਗਰੀਬ ਹੈ, ਚਾਹੇ ਉਹ ਗਰੀਬ ਕੋਈ ਬਾਣੀ ਹੈ, ਚਾਹੇ ਉਹ ਕੋਈ ਗਰੀਬ ਜ਼ਿਮੀਂਦਾਰ ਹੈ, ਕੋਈ ਵੀ ਗਰੀਬ ਹੈ ਜਿਹਦੇ ਨਾਲ, ਕਿਉਂਕਿ ਧੱਕਾ ਹਮੇਸ਼ਾ ਗਰੀਬ ਨਹੀਂ ਹੋਊਗਾ, ਅਮੀਰ ਨਾਲ ਧੱਕਾ ਨਹੀਂ ਹੁੰਦਾ। ਅਮੀਰ ਭਾਵੇਂ ਮਜ਼੍ਹਬੀ ਸਿੱਖ ਹੋਵੇ, ਉਹਦੇ ਨਾਲ ਵੀ ਧੱਕਾ ਨਹੀਂ ਹੋਊਗਾ। ਅਮੀਰ ਭਾਵੇਂ ਰਮਦਾਸੀਆ ਹੋਵੇ, ਉਹਦੇ ਨਾਲ ਵੀ ਧੱਕਾ ਨਹੀਂ ਹੋਊਗਾ, ਤੇ ਅਮੀਰ ਭਾਵੇਂ ਜ਼ਿਮੀਂਦਾਰ ਹੋਵੇ, ਉਹਦੇ ਨਾਲ ਵੀ ਧੱਕਾ ਨਹੀਂ ਹੋਊਗਾ। ਧੱਕਾ ਕਿਹਦੇ ਨਾਲ ਹੁੰਦਾ? ਸਿਰਫ ਤੇ ਸਿਰਫ ਗਰੀਬ ਲੋਕਾਂ ਨਾਲ। ਸੋ ਦੋਸਤੋ, ਆਪਾਂ ਇਹ ਜਿਹੜਾ ਗਰੁੱਪ ਹੈਗਾ, ਆਪਾਂ ਜਿਹੜਾ WhatsApp ਤੇ ਤੁਸੀਂ ਮੈਨੂੰ ਨੰਬਰ ਭੇਜ ਰਹੇ ਹੋ ਜਾਂ ਪੋਸਟ ਦੇ ਉੱਤੇ ਨੰਬਰ ਭੇਜ ਰਹੇ ਹੋ, ਉਹ ਸਿਰਫ ਤੇ ਸਿਰਫ ਆਪਾਂ ਇਕੱਠੇ ਹੋ ਕੇ ਇੱਕ ਮਜ਼ਬੂਤ ਧਿਰ ਬਣਾ ਸਕੀਏ। ਉਹਦੇ 'ਚ ਬਹੁਤ ਸਾਰੇ ਦੋਸਤ ਮੈਨੂੰ ਪੁੱਛ ਰਹੇ ਸੀ ਕਿ ਇਕੱਲੇ ਐਸਸੀ ਭੇਜ ਸਕਦੇ? ਨਹੀਂ ਦੋਸਤੋ, ਜਿਹੜਾ ਆਪਣੇ ਆਪ ਨੂੰ ਇਹ ਮੰਨਦਾ ਕਿ ਅਸੀਂ ਗਰੀਬ ਹੈਗੇ ਆ ਜਾਂ ਅਸੀਂ ਕਿਸੇ ਲਾਚਾਰ, ਕਿਸੇ ਦੱਬੇ ਕੁਚਲੇ ਦੀ ਮਦਦ ਕਰ ਸਕਦੇ ਹਾਂ, ਉਹ ਇਹਦੇ ਵਿੱਚ ਸ਼ਾਮਲ ਹੋ ਸਕਦਾ। ਸਾਡਾ ਸ਼ਾਮਲ ਹੋਣ ਦਾ ਮਤਲਬ ਚਾਹੇ ਉਹ ਸਾਡੇ ਬੱਚਿਆਂ ਦਾ ਸਕਾਲਰਸ਼ਿਪ ਹੈ, ਚਾਹੇ ਸਾਡੇ ਬੱਚਿਆਂ ਦੀਆਂ ਐਡਮਿਸ਼ਨਾਂ ਦਾ ਰੌਲਾ ਹੈ, ਚਾਹੇ ਸਾਡੀ ਰਿਜ਼ਰਵੇਸ਼ਨ ਦਾ ਰੌਲਾ ਹੈ, ਚਾਹੇ ਕੋਈ ਵੀ ਪੰਜਾਬ ਦੇ ਅੰਦਰ ਸਮੱਸਿਆ ਆਉਂਦੀ ਹੈ, ਕਿਉਂਕਿ ਅੱਜ ਪੰਜਾਬ ਦੇ ਹਾਲਾਤ ਹੈ ਜਿਹੜੇ ਉਹ ਬੱਤਰ ਹੋਏ ਪਏ ਆ। ਪੰਜਾਬ ਦੇ ਅੰਦਰ ਕੋਈ ਵੀ ਨੌਜਵਾਨ ਸੇਫ ਨਹੀਂ ਹੈਗਾ, ਪੰਜਾਬ ਦੇ ਅੰਦਰ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਹੈਗਾ। ਸੋ ਆਪਾਂ ਇਹਨਾਂ ਚੀਜ਼ਾਂ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕਿਵੇਂ ਠੱਲ ਪਾ ਸਕਦੇ ਹਾਂ, ਸਾਡਾ ਕੀ ਜਿਹੜਾ ਹੈਗਾ ਯੋਗਦਾਨ ਬਣਦਾ, ਅਸੀਂ ਉਹਨਾਂ ਚੀਜ਼ਾਂ ਨੂੰ ਇੱਕ ਦੂਜੇ ਨਾਲ ਗੱਲਬਾਤ ਕਰਕੇ, ਇੱਕ ਦੂਜੇ ਦੀ ਸਲਾਹ ਦੇ ਨਾਲ ਅਸੀਂ ਆਪਣੀ ਯੂਨਿਟੀ ਵੱਡੀ ਕਰਨੀ ਹੈ ਔਰ ਆਉਣ ਵਾਲਾ ਦੋ ਹਜ਼ਾਰ ਜਿਹੜਾ ਸਤਾਈ ਹੈਗਾ ਉਹਦੀ ਆਪਾਂ ਰੂਪਰੇਖਾ ਤਿਆਰ ਕਰਨੀ ਹੈਗੀ ਹੈ। ਕਿਉਂਕਿ ਅਸੀਂ ਬਹੁਤ ਸੱਤਰ ਪਿਛਲੇ ਸੱਤਰ ਬਹੱਤਰ ਸਾਲ ਤੋਂ ਕੁੱਟ ਖਾਂਦੇ ਆ ਰਹੇ ਹਾਂ। ਚਾਲੀ ਪਰਸੈਂਟ ਸਮਾਜ ਸਾਡਾ, ਚਾਲੀ ਪਰਸੈਂਟ ਵੋਟਾਂ ਸਾਡੀਆਂ ਨੇ, ਪਰ ਸਾਡੀਆਂ ਹੀ ਵੋਟਾਂ।